ਥਾ ਦੀਪੂ ਨੇ ਛੁੱਟੀ ਲਈ। ਦੀਪੂ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਉਸ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ। ਉਸ ਨਹੀਂ ਸੀ ਲੱਗਦਾ।
ਨਹੀਂ ਸੀ ਲੱਗਦਾ।
ਜਦ ਵੀ ਜਦ ਜਦ ਇਹ ਕਰਦਾ ਕਿ ਉਹ ਸਾਰਾ ਦਿਨ ਖੇਡਦਾ ਰਹੇ, ਬਸ ਖੇਡਦਾ ਰਹੇ ਤਿਤਲੀਆਂ ਨਾਲ, ਚਿੜੀਆਂ ਨਾਲ, ਕੀੜੀਆਂ ਨਾਲ ਜਾਂ ਤੇ ਹਾਣ ਦੇ ਬੱਚਿਆਂ ਨਾਲ।
ਹੂੰ।
ਰੋਜ਼ ਸਵੇਰੇ ਜਦ ਉਸਦੀ ਮੰਮੀ ਸਕੂਲ ਸਕੂਲ ਜਾਣ ਨੂੰ ਉਠਾਉਂਦੀ, ਉਹ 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 ਇੱਕ ਹੀ ਇੱਕ ਗੱਲ ਹੀ ਕਹਿੰਦਾ, ਮੰਮੀ ਮੈਨੂੰ ਅੱਜ ਛੁੱਟੀ
ਬੈਂਚ ਨਾ ਹਿਲਾ ਓਏ, ਪਰਾਂ ਕਰ ਪੈਰ। ਪੈਰ ਪਰਾਂ ਹੋ। ਮਣੀ, ਤੁਸੀਂ ਉਹਦੇ ਬੈਂਚ ਤੇ ਕੀ ਕਰਨ ਗਏ ਹੋ? ਹੂੰ। ਤੂੰ ਵੀ ਤਾਂ ਐਂ ਕਹਿੰਦਾ ਮੰਮੀ ਛੁੱਟੀ ਲੈ ਦੇ, ਹੈਨਾ?
ਛੁੱਟੀ ਲੈ ਦਿਓ।
ਕਿਹਾ ਤਾਂ ਸੀ ਅੱਧੇ ਵਿੱਚ ਨਹੀਂ ਅਸੀਂ।
ਤਾਂ ਸਕੂਲੋਂ ਕੀ ਕਰਕੇ ਕੰਮ ਤੇ ਜਾਣਾ ਹੈ।
ਤੂੰ ਵੀ ਪੜ੍ਹੇਂਗੀ?
ਤੇਰੇ ਪਾਪਾ ਨੇ ਕੰਮ ਤੇ ਜਾਣਾ ਹੈ।
ਇੰਗਲਿਸ਼ ਦੀ ਕਿਤਾਬ ਲਿਆ ਆਪਦੀ, ਜਾ।
ਤੇਰੇ ਨਾਲ ਦੇ ਸਾਰੇ ਬੱਚੇ ਸਕੂਲ
ਇੰਗਲਿਸ਼ ਦੀ। ਇੰਗਲਿਸ਼ ਕਿਉਂ ਨਹੀਂ ਪੜ੍ਹਦੀ?
ਚੱਲ ਗਏ।
ਇੰਗਲਿਸ਼ ਵਧੀਆ ਨਹੀਂ ਲੱਗਦੀ।
ਤੂੰ ਖੇ ਖੇਡੇਗਾ ਵੀ ਕੀ ਕਿਸੇ ਨਾਲ? ਨਾਲੇ ਸਾਰੇ ਚੰਗੇ ਬੱਚੇ ਰੋਜ਼ ਸਕੂਲ ਜਾਂਦੇ ਹਨ, ਪੜ੍ਹਾਈ ਕਰਦੇ ਹਨ।
ਪ੍ਰੀਤ, ਤੁਸੀਂ ਚੁੱਪ ਕਰ, ਤੁਹਾਡੀ ਵਾਰੀ ਆਊ।
ਪਰ ਦੀਪੂ
ਤੇਰੇ ਡੈਡੀ ਦੇਖਣਗੇ ਨਾਲੇ, ਦੇਖ ਤੇਰੀ ਵੀਡੀਓ। ਤੂੰ ਪੜ੍ਹਦਾ ਨਹੀਂ ਨਾ।
ਆਪਣੀ ਮੰਮੀ ਦੀ ਗੱਲ ਸਮਝ ਨਹੀਂ ਆਈ ਆਉਂਦੀ।
ਪੰਜਾਬੀ ਵੀ ਕੋਈ ਵਧੀਆ ਨਹੀਂ ਪੜ੍ਹੀ ਤੈਨੇ।
ਦੀਪੂ ਕਹਿੰਦੀ ਕਹਿੰਦਾ ਨਹੀਂ, ਮੇਰੀ ਮੇਰਾ ਮਨ ਸਕੂਲ ਜਾਣ ਨੂੰ
ਉਹਨੂੰ ਠੀਕ ਨਹੀਂ ਕਹਿੰਦੇ।
ਸਾਡੇ ਸਤਾਰਾਂ ਪੜ੍ਹਦੇ ਰਹੇ ਨੇ।
ਜੀ ਕਰਦਾ, ਮੈਂ ਆਪਣੇ ਆਪ ਹੀ ਬਸ ਖੇ
ਚੱਲ ਬੁੱਟੇ, ਆ ਲੈਸਨ ਲਿਖ ਲਾ ਆਪਦਾ।
ਤੁਸੀਂ ਮੈਨੂੰ ਛੁੱਟੀ ਲੈ ਦਿਓ।
ਲਿਖਿਆ? ਖੁਸ਼ੀ, ਕੱਢ ਲਈ ਨਾ ਪੈਨਸਲ?
ਸਕੂਲੋਂ ਛੁ ਸਕੂਲੋਂ ਛੁੱਟੀ ਲੈ ਦਿਓ।
ਚੱਲ ਸੀਟ ਤੇ। ਇਹ ਸਾਰੇ ਲਿਖ ਲਓ ਜਲਦੀ।
ਦੀਪੂ ਰੋਜ਼ ਰੋਜ਼ ਦੀ ਦੀ ਜ- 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 ਜਿੱਦ ਤੋਂ ਤੰਗ ਆ ਕੇ ਇੱਕ ਦਿਨ ਦੀਪੂ ਦੀ ਮੰਮੀ ਨੇ ਦੀਪੂ ਨੂੰ ਦੀਪੂ ਨੂੰ ਛੁੱਟੀ ਲੈ ਦਿੱਤੀ।
ਕੁੜੀਏ, ਤੈਨੇ ਨਹੀਂ ਬੋਲਣਾ ਵਿੱਚ।
ਦੀਪੂ ਬਹੁਤ ਖੁਸ਼ ਹੋ ਕਿ ਅੱਜ ਉਸ ਨੂੰ ਨੂੰ ਸਕੂਲ ਜਾਣ ਪਵੇਗਾ ਪਵੇਗਾ ਨਾ ਹੀ ਪੜ੍ਹਨਾ ਪਵੇਗਾ।
ਹਨੀ ਦੇ ਭਰਾ, ਕੀ ਨਾਮ ਹੈ ਤੇਰਾ? ਫਿਰ ਚੁੱਪ ਰਹਿ, ਤੇਰੀ ਵਾਰੀ ਲਾਉਂਗੀ।
ਸਵੇਰੇ ਉੱਠ ਕੇ ਉਹ ਭੱਜ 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 ਕੇ ਬਾਗ ਵਿੱਚ ਗਿਆ।
ਭੱਜਾ ਭੱਜਾ।
ਭੱਜਾ ਭੱਜਾ ਬਾਗ ਵਿੱਚ ਗਿਆ।
ਹਾਂ।
ਬਾਗ ਵਿੱਚ ਬਾਗ ਦੀਪੂ ਨੇ ਬਾਗ ਵਿੱਚ ਦੇਖਿਆ ਮਧੂਮੱਖੀ ਫੁੱਲਾਂ ਦਾ ਫੁੱਲ ਮਧੂਮੱਖੀ ਮਧੂਮੱਖੀਆਂ ਫੁੱਲਾਂ ਦਾ ਰਸ
ਦੀਪੂ ਨੇ।
ਫੁੱਲਾਂ ਤੇ ਮੰਡਲ ਚੂਸ ਰਹੀਆਂ ਸਨ। ਦੀਪੂ ਨੇ
ਚੂਸ ਕਿੱਥੇ ਹੈ?
ਮੰਡਲ ਰਹੀ ਤੇ ਮੰਡਲ ਰਹੀ ਮੰਡਲਾ ਰਹੀਆਂ ਸਨ।
ਫੁੱਲਾਂ ਤੇ ਮੰਡਲਾ
ਦੀਪੂ ਨੇ ਇੱਕ ਮੱਖੀ ਨੂੰ ਆਖਿਆ, ਪਿਆਰੀ ਮੱਖੀ ਆ ਕਿਹਾ, ਪਿਆਰੀ ਮੱਖੀ, ਆ ਜਾ ਮੇਰੇ ਨਾਲ ਖੇਡ ਖੀੜ।
ਮੱਖੀ ਨੂੰ ਕਿਹਾ। ਅੱਛਾ,
ਮਧੁਮੱਖੀ ਮੱਖੀ ਨੇ ਅੱਗੋਂ ਜਵਾਬ ਦਿੱਤਾ, ਨਾ ਬਈ ਮੈਂ ਤੇਰੇ ਨਾ ਬਈ ਮੈਂ ਤੇਰੇ ਵਾਲੇ ਨਾ ਬਈ ਤਾਂ ਨਹੀਂ, ਮੈਂ ਤਾਂ ਸ਼ਹਿਦ ਇਕੱਠਾ ਕਰ ਕਰਨਾ ਹੈ।
ਮਧੂਮੱਖੀ ਨਹੀਂ ਆਇਆ, ਕੱਲਾ ਮੱਖੀ ਹੈ। ਨਾ ਬਈ ਨਾ, ਮੈਂ ਤਾਂ ਬੂਟੇ ਸਾਈਡ ਕਰਨਾ ਏ, ਕਰਨਾ ਏ।
ਇਹ ਇਸ ਇਹ ਨੇ ਮਧੁਮੱਖ ਮਾਧੂ ਇਹ ਕਹਿ ਕੇ ਮਧੂਮੱਖੀ ਮਾਧੂ ਮਾਧੂ
ਇਹ ਕਹਿ ਕੇ ਮਾਧੂ ਏ।
ਮਧੂ।
ਮਧੂ ਮੱਖੀ ਨੇ ਆਪਣੇ ਆਪਣਾ ਕੰਮ ਕੰਮ
ਆਪਣੇ ਤਾਂ ਹੈਗਾ ਨਹੀਂ।
ਮੈਥ ਦੀ ਬੁੱਕ ਖੁੱਲਦੀ ਹੈ ਨਾ ਮਨਜੋਤ ਦੇ ਵਿੱਚ?
ਲੱਗ।
ਮੈਥ ਦੀ ਬੁੱਕ
ਲੱਗ ਗਿਆ।
ਹਾਂਜੀ।
ਐ ਹੁਣ ਮੈਥ ਦੀ ਬੁੱਕ ਖੋਲ ਦੇ, ਮੈਂ ਸਵਾਲ ਦੱਸਾਂ ਕਿਹੜੇ ਕਿਹੜੇ ਕਰਨੇ ਉਹਦੇ ਵਿੱਚ।
ਫਿਰ ਦੀਪੂ ਦੇ
ਜਲਦੀ ਕਰ। ਮੈਥ ਦੀ ਬੁੱਕ, ਹਾਂਜੀ, ਰਫ ਕਾਪੀ ਖੋਲ ਲਓ, ਮੈਥ ਦੇ ਸਵਾਲ ਦਿੰਨੀ ਆ ਮੈਂ ਘਰ ਦੇ ਲਈ।
ਅੱਜ ਆਪਣੇ ਗੁਆਂਢੀਆਂ ਦੇ ਕੁੱਤੇ ਮੋਤੀ ਉੱਤੇ ਪਈ, ਜਿਹੜੇ ਤੇਜ਼ ਤੇਜ਼ ਭੱਜ ਰਿਹਾ ਸੀ।
ਖੋਲ। ਨਹੀਂ, ਮੈਥ ਦੇ ਟਿੱਕਾ, ਹਾਂ, ਮੈਥ ਦੇ ਲਗਾ ਲਓ।
ਦੀਪੂ ਨੇ ਮੋਤੀ ਨੂੰ ਆਖਿਆ, ਆ ਜਾ।
ਕਿਹਾ।
ਕਿਹਾ, ਆ ਆ ਜਾ ਮੋਤੀ, ਆਪਾਂ ਦੋਵੇਂ ਖੇਡੀਏ।
ਮੈਥ ਖੋਲੋ ਮੈਥ।
ਅੱਗੋਂ ਮੋਤੀ ਨੇ ਜਵਾਬ ਦਿੱਤਾ, ਮੈਂ
ਮੈਡਮ ਜੀ, ਬਾਹਰ ਚੱਲ ਰਹੀ ਅਜੇ ਤਾਂ ਕਾਪੀ ਚੱਲ ਰਹੀ ਆਹ ਚੱਲ ਰਹੀ।
ਕਿਵੇਂ?
ਲੈਣਾ ਮੈਂ ਤਾਂ ਆਪਣੇ
ਫੇਰ
ਮੈਡਮ ਜੀ, ਕਾਪੀ ਨਹੀਂ ਚੱਲ ਰਹੀ।
ਮਾਲਿਕ ਦੇ ਘਰ ਰਖਵਾਲੀ ਰੱਖਣੀ ਹੈ, ਜਲਦੀ ਜਲਦੀ ਉੱਥੇ ਪਹੁੰਚਾਂ, ਚੋਰ ਹੀ ਨਾ ਆ ਜਾਵੇ। ਇਸ ਕਹੀ ਕੇ ਮੋਤੀ ਕਿਤੇ ਹੀ ਚੋਰ
ਕਿਧਰੇ ਚੋਰ ਹੀ ਨਾ ਆ ਜਾਵੇ।
ਵੀਡੀਓ ਬਣਾ ਰਹੇ ਹੋਈ।
ਮੈਥ ਦੀ ਬੁੱਕ ਲੱਭੋ ਇਹਦੇ ਵਿੱਚ।
ਇਸ ਹੀ ਕੇ ਮੋਤੀ ਆਖਣ
ਮੈਡਮ ਜੀ, ਵੀਡੀਓ ਬਣਾ ਰਹੀ ਹੋਈ।
ਬਣ ਰਹੀ ਹੈ, ਸੈਂਡ ਕਰੂੰਗੀ, ਦੇਖੀ ਤੂੰ।
ਖਿਲ ਗਿਆ ਗਿਆ।
ਉਹ ਸਾਡੀ ਕਾਪੀ।